C B S E ਵੱਲੋਂ ਦਸਵੀਂ ਤੇ ਬਾਰ੍ਹਵੀਂ ਜਮਾਤ ਦੀਆਂ ਕੰਪਾਰਟਮੈਂਟ ਪ੍ਰੀਖਿਆਵਾਂ ਦੀ ਡੇਟ ਸ਼ੀਟ ਜਾਰੀ ਕਰ ਦਿੱਤੀ ਗਈ ਹੈ। ਬੋਰਡ ਵੱਲੋਂ ਦਸਵੀਂ ਜਮਾਤ ਦੀ ਪ੍ਰੀਖਿਆ ਪੰਦਰਾਂ ਤੋਂ ਬਾਈ ਜੁਲਾਈ ਤੱਕ ਲਈਆਂ ਜਾਣਗੀਆਂ, ਜਦਕਿ ਬਾਰ੍ਹਵੀਂ ਦੀ ਪ੍ਰੀਖਿਆ ਪੰਦਰਾਂ ਜੁਲਾਈ ਨੂੰ ਹੀ ਲਈ ਜਾਵੇਗੀ। ਦਸਵੀਂ ਜਮਾਤ ਦੀ ਪਹਿਲੀ ਪ੍ਰੀਖਿਆ ਪੰਦਰਾਂ ਜੁਲਾਈ ਨੂੰ ਸੋਸ਼ਲ ਸਾਇੰਸ, ਸੋਲਾਂ ਨੂੰ ਹਿੰਦੀ, ਅਠਾਰਾਂ ਨੂੰ ਵਿਗਿਆਨ, ਉੱਨੀ ਨੂੰ ਗਣਿਤ ਸਟੈਂਡਰਡ ਤੇ ਗਣਿਤ ਬੇਸਿਕ, ਵੀਹ ਨੂੰ ਅੰਗਰੇਜ਼ੀ ਤੇ ਬਾਈ ਜੁਲਾਈ ਨੂੰ ਉਰਦੂ ਤੇ ਖੇਤਰੀ ਭਾਸ਼ਾਵਾਂ ਸਣੇ ਸੰਸਕ੍ਰਿਤ ਕੰਪਿਊਟਰ ਐਪਲੀਕੇਸ਼ਨ ਦੀ ਪ੍ਰੀਖਿਆ ਹੋਵੇਗੀ। ਬੋਰਡ ਨੇ ਸਕੂਲਾਂ ਨੂੰ ਸਰਕੂਲਰ ਜਾਰੀ ਕਰਕੇ ਸਪਸ਼ਟ ਕੀਤਾ ਹੈ ਕਿ ਪ੍ਰੀਖਿਆ ਕੇਂਦਰ ਵਿੱਚ ਵਿਦਿਆਰਥੀ ਕੋਈ ਵੀ ਸੰਚਾਰ ਸਾਧਨ ਨਹੀਂ ਲੈ ਕੇ ਜਾਵੇਗਾ। ਬੋਰਡ ਨੇ ਇਹ ਵੀ ਕਿਹਾ ਕਿ ਜਿਨ੍ਹਾਂ ਵਿਦਿਆਰਥੀਆਂ ਦੀ ਐਲ ਓ ਸੀ ਜਮ੍ਹਾਂ ਹੋਈ ਹੈ, ਉਹਨਾਂ ਵਿਦਿਆਰਥੀਆਂ ਨੂੰ ਹੀ ਪ੍ਰੀਖਿਆ ਕੇਂਦਰ ਵਿੱਚ ਬੈਠਣ ਦੀ ਆਗਿਆ ਦਿੱਤੀ ਜਾਵੇਗੀ। ਬੋਰਡ ਨੇ ਸਪਸ਼ਟ ਕੀਤਾ ਹੈ ਕਿ ਜਿਹੜੇ ਵਿਦਿਆਰਥੀ ਦਸਵੀਂ ਜਮਾਤ ਦੇ ਦੋ ਤੇ ਬਾਰ੍ਹਵੀਂ ਦੇ ਇੱਕ ਵਿਸ਼ੇ ਵਿੱਚ ਅੰਕਾਂ ਦਾ ਸੁਧਾਰ ਕਰਨਾ ਚਾਹੁੰਦੇ ਨੇ, ਉਹ ਵੀ ਬੋਰਡ ਵੱਲੋਂ ਭੇਜੇ ਲਿੰਕ ਰਾਹੀਂ ਅਪਲਾਈ ਕਰ ਸਕਦੇ ਨੇ। ਜਿਹੜੇ ਵਿਦਿਆਰਥੀ ਇਸ ਤੋਂ ਪਹਿਲਾਂ ਪਹਿਲੇ ਤੇ ਦੂਜੇ ਮੌਕੇ ਦੌਰਾਨ ਪ੍ਰੀਖਿਆ ਪਾਸ ਨਹੀਂ ਕਰ ਸਕੇ, ਉਹਨਾਂ ਨੂੰ ਤੀਜਾ ਤੇ ਆਖਰੀ ਮੌਕਾ ਦਿੱਤਾ ਜਾਂਦਾ ਹੈ, ਪਰ ਉਹ ਪ੍ਰਾਈਵੇਟ ਵਿਦਿਆਰਥੀਆਂ ਵਜੋਂ ਅਪਲਾਈ ਕਰ ਸਕਦੇ ਨੇ।